ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਡੀਜੀਪੀ ਸਾਹਿਬ ਪੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ 388 ਜੀ ਗਿਆ ਹਦਾਇਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ओंकार ਸਿੰਘ ਔਰ ਹੈਪੀ ਨੋ 2 ਕਿਲੋ ਤਰੀਫ ਹਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿੰਦੇ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਮ ਜਿਹੜੀ ਵਿਡੀਓ ਹੀ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਆ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰਾਇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਫਿਰ ਹੈਰੋਇਨ ਕਿੱਥੋਂ ਲੈ ਕੇ ਆਈ ਜਿਹੜੀ ਖੇਪ ਪੜੀ ਹੈ ਜੋ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸੀਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਆ ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਛਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ-ਸ਼ਹਿਰ ਵੱਖ-ਵੱਖ ਜਿੱਦਾਂ ਪੰਜਾਬ ਦੇ ਸਲਾਈ ਕਰ ਦਿੱਤੀ ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਈਂਗਾ ਕਾਉਂਟ ਨਹੀਂ ਕਰਦੇ ਇਹ ਡਿਆੜੀ ਦੱਪਾਈ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਜੁੱਤੋਂ ਦੀ ਕੀ ਪਤਾ ਲੱਗਾ ਕਿੱਥੋਂ ਹੈ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰੀਦਾ ਚਲਾ ਰਿਹਾ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪੁੰਹਦੇ ਨੇ ਕੀ ਕਰਦੇ ਸੀਗੇ ਉਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਪਾਕਿਸਤਾਨ ਤੋਂ ਹੈਵਨ ਦੀ ਅੰਦਰ ਦੇ ਸੇਬੂ ਕੀ ਉਹਨਾਂ ਕਹਿੰਦੇ ਇਹਨਾਂ ਦਾ ਕੋਈ ਵਾਪਸੀ ਦਾ ਉੱਤੋਂ ਲੈ ਕੇ ਆਦੇ ਵੀ ਨਹੀਂ ਅੱਗੇ ਅਪਲਾਈ ਸੀ ਦੇਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਰਤੀਸ਼ ਪਤਾ ਕਰਾਂਗੇ ਇਹ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਥਰ੍ਹਾਂ ਦੇ ਜੋ ਵੀ ਸਾਹਮਣੇ ਆਏਗਾ ਉਹ ਵੀ ਦੱਸਾਂਗੇ ਫਿਰ ਮੈਂ ਕੀ ਕਰ ਦੋ ਤੂੰ ਇਹ ਐਕਟਿਵ ਸੀ ਇਸ ਕੰਮ ਦੇ ਇੰਨੀਆਂ ਦੇ ਪੇਲੇ ਆ ਜੀ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਗਏ ਤੋਂ ਪਾਪ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰ ਹੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ ਤੁਹਾਨੂੰ ਆਏਗਾ ਕੋਈ ਰਿਮਾਂਡ ਵਗੈਰਾ ਆਏ ਪੇ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾ ਰਿਹਾ ਜੀ ਅਕਸਰ ਗੱਲ ਸਾਹਮਣੇ ਆਉਂਦੀ ਕਿ ਲਾਲਚ ਇਹਨਾਂ ਨੂੰ ਫਿੱਟਾ ਜਾਂਦਾ ਜੋ ਨਵੇਂ ਨਵੇਂ ਹੁੰਦੇ ਆਏ ਕਿ ਗਲੇਸ਼ੇ ਇਦਾਂ ਲੈਂਦਾ ਹੋਰ ਕਈ ਤਰੀਕੇ ਦੇ ਲਾਲਚ ਦੇ ਕੇ ਕੰਮ ਕਰਵਾਉਂਦੇ ਕੋਈ ਨਾ ਨਾ ਦਸਰਪੂਰ ਲਾਲਚ ਹੋਵੇ ਨਾ ਕਿ ਪਾਵੇ ਨਾ ਪੈਸੇ ਕਰੇ ਨਹੀਂ ਚੇਖੋ ਨੰਨੂ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਹੈ ਇਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ